ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. ਅਮਰ ਬਾਈ ਦੇ ਨਾਲ ਖਬਰ। ਡੇਰਾ ਸੰਗਤਸਰ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਕਾਲੇ ਘਨੂੰਪੁਰ ਬਾਈਪਾਸ ਸ਼੍ਰੀ ਅੰਮ੍ਰਿਤਸਰ। ਮੁੱਖ ਸੇਵਾਦਾਰ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਵੱਲੋਂ ਸਰਬੱਤ ਦੇ ਭਲੇ ਵਾਸਤੇ ਅਖੰਡ ਪਾਠਾਂ ਦੀ ਲੜੀ ਦੇ ਭੋਗ ਪਵਾਏ ਤੇ ਖੁੱਲੇ ਪੰਡਾਲ ਵਿੱਚ ਦੀਵਾਨ ਸਜਾਏ ਗਏ ਅਤੇ ਇਸ ਮੌਕੇ ਤੇ ਇਲਾਕੇ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਸਰਪੰਚ ਅਮਨਦੀਪ ਸਿੰਘ, ਦਰਸ਼ਨ ਸਿੰਘ ਕਲੋਨੀ, ਆਦਮੀ ਪਾਰਟੀ ਦੇ ਹੋਰ ਵੀ ਮੈਂਬਰ ਪਹੁੰਚੇ।
ਮੈਂ ਜੀ ਸਰਪੰਚ ਆਬਾਦੀ ਡੇਰਾ ਬਾਬਾ ਦਰਸ਼ਨ ਸਿੰਘ ਪੰਚਾਇਤ ਤੋਂ ਜੀ। ਬਾਬਾ ਜੀ ਦੇ ਨਾਂ 'ਤੇ ਪੰਚਾਇਤ ਹੈ ਜੀ ਸਾਡੀ ਮਹਾਂਪੁਰਸ਼ਾਂ ਦੀ। ਸਾਡੇ ਆਏ ਸਾਲ ਸਮਾਗਮ ਹੁੰਦਾ ਜੀ ਬਾਬਾ ਜੀ ਦੇ ਸਥਾਨ 'ਤੇ ਜੀ, ਔਰ ਮਹਾਂਪੁਰਸ਼ਾਂ ਦੀ ਬੜੀ ਵੱਡੀ ਕਮਾਈ ਹੈ ਜੀ, ਸਾਡੇ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ ਜੀ। ਅਤੇ ਅਸੀਂ ਤਾਂ ਬੜੇ ਕੁਛ ਕਹਿ ਸਕਦੇ ਹਾਂ ਜੀ, ਖੁਸ਼ਦਾਰ ਕਹਿ ਸਕਦੇ ਹਾਂ, ਅਸੀਂ ਬੜੇ ਕਿਸਮਤ ਵਾਲੇ ਲਾ ਲਓ, ਗੁਰੂ ਮਹਾਰਾਜ ਨਗਰੀ 'ਚ ਰਹੇ ਜੀ, ਗੁਰੂ ਰਾਮਦਾਸ ਜੀ। ਦੂਜੀ ਗੱਲ ਹੈ ਜੀ, ਸਾਡੇ ਮਹਾਂਪੁਰਸ਼ਾਂ ਦਾ ਬਹੁਤ ਜ਼ਿਆਦਾ ਸੰਯੋਗ ਹੈ ਜੀ ਸਾਡੇ ਇਲਾਕੇ ਨੂੰ, ਔਰ ਬਹੁਤ ਮਹਾਰਾਜ ਦੀ ਕਿਰਪਾ ਰਹੀ ਕਰਨੀ ਰਹੀ ਹੈ ਜੀ। ਜਿੰਨਾ ਵੀ ਉਹਨਾਂ ਦੇ ਬਚਨ ਜਿਹੜੇ ਅੱਜ ਪੂਰੇ ਤਹਿ ਦਿਲੋਂ ਜਿਹੜੇ ਆ ਸੱਚੇ ਹੋ ਰਹੇ, ਜੋ ਉਹਨਾਂ ਕਿਹਾ ਸੀ ਜੀ। ਉਹਨਾਂ ਕਿਹਾ ਸੀ ਕਿਸੇ ਦਿਨ ਨੂੰ ਇੱਥੇ ਕੋਈ ਜਗ੍ਹਾ ਨਹੀਂ ਲੱਭਣੀ, ਇੱਥੇ ਹਾਲ ਗੇਟ ਟਾਈਮ ਬਣਨਾ ਜੀ, ਪੁਤਲੀ ਘਰ ਨੂੰ ਪਿੱਛੇ ਛੱਡ ਗਿਆ ਇਲਾਕਾ ਸਾਡਾ। ਔਰ ਬਾਬਾ ਜੀ ਦੀ ਬਹੁਤ ਵੱਡੀ ਦੇਣ ਹੈ ਜੀ, ਬਹੁਤ ਜ਼ਿਆਦਾ ਵੱਡੀ, ਜਿਹਨੂੰ ਆਪਾਂ ਕਹਿ ਆਲ ਸਾਰੀ ਦੁਨੀਆ ਦੇ ਵਿੱਚ ਹੀ ਉਹਨਾਂ ਦਾ ਪੂਰਾ ਨਾਂ ਹੈਗਾ ਜੀ। ਅੱਜ ਵੀ ਤੁਸੀਂ ਜਾ ਕੇ ਦੇਖੋ, ਸ੍ਰੀ ਹਰਿਮੰਦਰ ਸਾਹਿਬ ਅਜਾਇਬ ਘਰ 'ਚ ਉਹਨਾਂ ਦੀ ਤਸਵੀਰ ਜੋ ਲੱਗੀ ਹੈ ਜੀ। ਔਰ ਜੀ ਇਹ ਸਾਡੇ ਪਿੰਡ ਦੇ ਜੀ ਬਹੁਤ ਪੁਰਾਣੇ ਔਰ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਕਹਿ ਦਈਏ ਸੂਝਵਾਨ, ਕਿ ਉਹਨਾਂ ਦੀ ਭਗਤੀ ਸ਼ਕਤੀ ਬਹੁਤ ਜ਼ਿਆਦਾ ਸੀ ਜੀ। ਔਰ ਜੋ ਆਏ ਸਾਲ ਜੀ ਇਸ ਦਿਨ ਦੇ ਸਮਾਗਮ, ਸਾਲ ਬਾਅਦ ਉਹਨਾਂ ਦਾ ਸਮਾਗਮ ਜਿਹੜਾ ਜੀ ਅੱਜ ਵੀ ਹੁੰਦਾ ਜੀ, ਔਰ ਬੜੀ ਦੂਰ ਦੂਰ ਤੋਂ ਸੰਗਤਾਂ ਦੇਸ਼ ਵਿਦੇਸ਼ ਤੋਂ, ਸਾਰੇ ਆਲ ਇੰਡੀਆ ਤੋਂ ਪਹੁੰਚਦੀਆਂ ਜੀ, ਆਏ ਸਾਲ ਹੀ ਪਹੁੰਚਦੀਆਂ ਜੀ।
ਹਾਂਜੀ।
ਹਾਂਜੀ।
ਤੇ ਸਰਪੰਚ ਸਾਹਿਬ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਨੌਜਵਾਨਾਂ ਨੂੰ, ਜਿਸ ਤਰ੍ਹਾਂ ਕਿ ਕਈ ਨੌਜਵਾਨ ਨਸ਼ੇ ਵੱਲ ਧੱਸਦੇ ਜਾ ਰਹੇ ਆ, ਤੇ ਕੀ ਸੁਨੇਹਾ ਦੇਵੋਗੇ?
ਨਹੀਂ, ਮੈਂ ਤਾਂ ਸੁਨੇਹਾ ਦੇਵਾਂਗਾ ਜੀ, ਚਲੋ ਸਾਡੀ ਸਰਕਾਰ ਦੀ, ਸਾਡੇ ਭਗਵੰਤ ਮਾਨ ਜੀ ਬਹੁਤ ਵਧੀਆ, ਉਹਨਾਂ ਨੇ ਇੱਕ ਮੁਹਿੰਮ ਤੋਰੀ ਹੈ ਜੀ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਕਾਫੀ ਅੱਛੀ ਸਾਬਿਤ ਹੋ ਰਹੀ ਹੈ ਜੀ। ਆਪਾਂ ਤਾਂ ਕਹਿੰਦੇ ਜੀ ਆਪਣਾ ਕਾਰੋਬਾਰ ਕਰੋ, ਕਿਰਤ ਕਰੋ ਜੀ, ਗੁਰੂ ਮਹਾਰਾਜ ਦੀ ਬਾਣੀ ਪੜ੍ਹੋ ਜੀ, ਔਰ ਆਪਣੇ ਸੁਚੱਜੇ ਢੰਗ ਨਾਲ ਆਪਣਾ ਕੰਮ ਕਾਰ ਕਰਨ ਅਤੇ ਨਸ਼ਿਆਂ ਤੋਂ ਦੂਰ ਰਹਿਣ ਜੀ।
ਜੀ। ਤੇ ਸਰ, ਸਰਪੰਚ ਸਾਹਿਬ, ਰੁੱਖਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਰੁੱਖ ਤਾਂ ਮੈਂ ਕਹਿੰਦਾ ਜੀ, ਰੁੱਖ ਤਾਂ ਇੱਕ ਬੜੀ ਵੱਡੀ ਦੇਣ ਹੈ ਜੀ। ਇਹ ਤਾਂ ਪਰਮਾਤਮਾ ਦੀ ਇੱਕ ਬੜੀ ਕਹੀਏ ਵੀ ਸੁੱਚੀ ਸੁੱਚੀ ਜਿਹੜੀ ਆਕਸੀਜਨ ਸਾਨੂੰ ਦਿੰਦੇ ਆ ਜੀ। ਔਰ ਹਰ ਪਰਿਵਾਰ ਨੂੰ ਕਿ ਮੈਂ ਨਾ ਹਰ ਵਿਅਕਤੀ ਨੂੰ ਇੱਕ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ ਜੀ, ਹਰ ਹਾਲਤ 'ਚ ਲਾਉਣਾ ਚਾਹੀਦਾ ਜੀ।
ਠੀਕ ਹੈ, ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।